ਧੀ ਦੀ ਅਰਥੀ। ਸੁਣ ਬਾਬਲਾ, ਮੇਰੇ ਪਿਆਰੇ ਬਾਬਲਾ, ਤੇਰੀ ਧੀ ਦੀ ਆਤਮਾ ਅੱਜ ਡੋਲ ਰਹੀ ਐ। ਸੁਣੀਂ ਧਿਆਨ ਨਾਲ ਅੱਜ ਮੇਰੀ ਦਾਸਤਾਂ, ਤੇਰੀ ਧੀ ਵਿੱਚ ਕਬਰਾਂ ਚੋਂ ਬੋਲ ਰਹੀ ਐ। ਕੀ ਸੁਣਾਵਾਂ, ਕਿੱਥੋਂ ਇਹਦੀ ਸ਼ੁਰੂਆਤ ਕਰਾਂ, ਡੋਲਾ ਜਿਸ ਦਿਨ ਮੇਰਾ ਤੋਰਿਆ ਸੀ, ਉਸ ਕਾਲੀ ਰਾਤ ਤੋਂ ਕਰਾਂ। ਧੀ ਘਰ ਦੇ ਵਿਹੜੇ ਦੀ ਰੌਣਕ ਤੇ ਖੇੜੇ ਹੁੰਦੀ ਹੈ। ਕਹਿੰਦੇ ਉਹੀ ਧੀ ਬਾਬਲ ਦੇ ਦਿਲ ਦੇ ਬਹੁਤ ਨੇੜੇ ਹੁੰਦੀ ਹੈ। ਘਰ ਸਹੁਰੇ ਦਿਨ ਬੜੇ ਹੀ ਔਖੇ ਲੰਘਾ ਰਹੀ ਸੀ ਮੈਂ। ਜਿਸਮ ਤੇ ਆਤਮਾ ਤੇ ਨਿੱਤ ਨਵਾਂ ਜ਼ੁਲਮ ਹੰਢਾ ਰਹੀ ਸੀ ਮੈਂ। ਕਦੇ ਦਾਜ ਦੇ ਮਿਹਣਿਆਂ ਦਾ, ਕਦੇ ਪਤੀ ਦੇ ਹੱਥੋਂ ਮਾਰ ਕੁਟਾਈ ਦਾ। ਰੋਜ਼ ਨਿੱਤ ਮੈਂ ਨਵੀਂ ਬਲੀ ਤੇ ਸੀ ਚੜ੍ਹਦੀ, ਜਿਵੇਂ ਚੜ੍ਹਦਾ ਬੱਕਰਾ ਕਸਾਈ ਦਾ। ਫੋਨ ਲਾ ਕੇ ਇੱਕ ਦਿਨ ਮਾਂ ਨੂੰ ਸਾਰੀ ਬਿਰਥਾ ਸੁਣਾਈ ਮੈਂ। ਅੱਗੋਂ ਕਹਿੰਦੀ, ਧੀ ਰਾਣੀਏ, ਸਾਡੇ ਲਈ ਤਾਂ ਹੁਣ ਤੂੰ ਪਰਾਈ ਸੈਂ। ਜੰਮ ਬੱਚਾ, ਸਭ ਠੀਕ ਹੋ ਜਾਊਗਾ, ਬੰਦਾ ਤੇਰਾ ਸਿੱਧੇ ਰਾਹ ਪੈ ਜਾਊਗਾ। ਮਹੀਨਿਆਂ ਕੁਝ ਬਾਅਦ ਤੋਂ ਭਰੂਣ ਚੈੱਕ ਮੇਰਾ ਕਰਵਾਇਆ ਗਿਆ। ਕਰ ਅਬੋਰਸ਼ਨ ਮੇਰਾ, ਧੀ ਮੇਰੀ ਨੂੰ ਕੈਂਚੀਆਂ ਨਾਲ ਸੀ ਕਟਵਾਇਆ ਗਿਆ। ਲੋਕਾਚਾਰੀ ਲਈ ਗਿਰ ਗਈ ਸੀ ਪੌੜੀਆਂ ਤੋਂ, ਫਿਰ ਇਹ ਬਹਾਨਾ ਲਾਇਆ ਗਿਆ। ਹੁਣ ਤੀਕ ਮੈਨੂੰ ਮੇਰੇ ਸਹੁਰਿਆਂ ਵੱਲੋਂ ਨਾ ਸੀ ਅਪਣਾਇਆ ਗਿਆ। ਜੀ ਕੀਤਾ ਸੀ ਕਈ ਵਾਰ ਬਾਬਲ ਤੈਨੂੰ ਹਿੱਕ ਨਾਲ ਲਾ ਲਵਾਂ, ਆਪਣੇ ਸਾਰੇ ਦੁੱਖ ਤਸੀਹੇ ਤੇ ਝੋਰੇ ਤੈਨੂੰ ਬੈਠ ਸੁਣਾ ਦਿਆਂ। ਪਰ ਇੱਕ ਡਰ ਸੀ, ਪਰ ਇੱਕ ਡਰ ਸੀ ਤੇਰੀ ਬਿਮਾਰੀਆਂ ਦਾ, ਇੱਕ ਡਰ ਸੀ ਤੇਰੇ ਲਈ ਕਰਜ਼ੇ ਦਾ, ਡਰ ਇੱਕ ਸੀ ਰਿਸ਼ਤੇਦਾਰਾਂ ਦਾ ਤੇ ਸਮਾਜ 'ਚ ਬਣੇ ਤੇਰੇ ਉੱਚੇ ਦਰਜੇ ਦਾ। ਡੋਲੀ ਵਿਦਾ ਵੇਲੇ ਜੋ ਤੂੰ ਮੈਨੂੰ ਸੀ ਅਲਫਾਜ਼ ਕਹੇ, ਉਹ ਮਰਦੀ ਦਮ ਤੱਕ ਪਿਓ ਮੇਰਿਆ ਮੈਨੂੰ ਸੀ ਯਾਦ ਰਹੇ। ਕਿ ਇੱਥੋਂ ਤੇਰਾ ਡੋਲਾ ਉੱਠੇ, ਕਿ ਇੱਥੋਂ ਤੇਰਾ ਡੋਲਾ ਉੱਠੇ ਤਾਂ ਸਹੁਰਿਓਂ ਤੇਰੀ ਅਰਥੀ। ਇਸ ਬਚਨ ਨੂੰ ਨਿਭਾਉਂਦਿਆਂ ਮੈਂ ਰਹੀ ਰੋਜ਼ ਦੁੱਖਾਂ ਦੀ ਅੱਗ 'ਚ ਸੜਦੀ। ਜਦੋਂ ਰਾਮ ਰਾਮ ਸੱਤੇ ਦੀ ਗੂੰਜ ਤੇਰੇ ਕੰਨੀਂ ਪੈ ਰਹੀ ਸੀ, ਤਾਂ ਤੇਰੀ ਇੱਕ ਇੱਕ ਭੁੱਬ ਮੇਰੇ ਕੰਨੀਂ ਪੈ ਰਹੀ ਸੀ। ਮੇਰੀ ਮਾਂ ਨਿਮਾਣੀ ਨੂੰ ਪੁੱਛੋ ਕੋਈ, ਜੇ ਬੱਚਾ ਜੰਮਣ ਨਾਲ ਸਭ ਠੀਕ ਹੋਵੇ, ਤਾਂ ਸੀਤਾ ਵੀ ਧਰਤੀ 'ਚ ਸਮੋਈ ਨਾ ਹੁੰਦੀ, ਤੇ ਅੱਜ ਰੱਬ ਨੇ ਮੈਂ ਤੁਹਾਡੇ ਤੋਂ ਖੋਈ ਨਾ ਹੁੰਦੀ। ਮੈਂ ਅੱਜ ਤਿਆਰ ਉਵੇਂ ਹੀ ਸੀ ਜਦੋਂ ਡੋਲੀ ਤੋਰਨ ਵੇਲੇ ਸੀ, ਪਰ ਉਦੋਂ ਤੂੰ ਹੱਸ ਰਿਹਾ ਸੀ, ਅੱਜ ਤੇਰੀ ਅੱਖ ਰੋ ਰਹੀ ਐ। ਵੇਖ, ਤੇਰੀ ਧੀ ਵਿੱਚ ਕਬਰਾਂ ਚੋਂ ਬੋਲ ਰਹੀ ਐ।
ਪਿਓ ਦੇ ਕੰਧੇ ਸਭ ਸਹਿ ਲੈਂਦੇ ਨੇ, ਪਿਓ ਦੇ ਕੰਧੇ ਸਭ ਸਹਿ ਲੈਂਦੇ ਨੇ ਦੁਨੀਆਂ ਦਾ ਹਰ ਕੋਝ, ਬਸ ਸਹਾਰਿਆ ਨਹੀਂ ਜਾਂਦਾ ਜੱਸ, ਪੁੱਤ ਜਾਂ ਧੀ ਦੀ ਅਰਥੀ ਦਾ ਬੋਝ।